ਜਦੋਂ ਤੁਹਾਡੀ ਕੋਈ ਹੱਡੀ ਟੁੱਟ ਜਾਂਦੀ ਹੈ ਨਾ, ਤਾਂ ਡਾਕਟਰ ਤੁਹਾਨੂੰ ਇਸ ਚੀਜ਼ ਦੀ ਸਿਫਾਰਸ਼ ਕਰਦਾ ਵੀ ਬਈ ਆਹ ਖਾਇਆ ਕਰੋ, ਤੁਹਾਡੀਆਂ ਹੱਡੀਆਂ ਜਲਦੀ ਜੁੜ ਜਾਣਗੀਆਂ। ਜਾਂ ਕਿਸੇ ਦਾ ਮੋਢਾ ਉਤਰ ਜੇ ਜਾਂ ਕੋਈ ਕਿਸੇ ਦੇ ਹੱਡੀ ਕਰੈਕ ਹੋ ਜੇ, ਤਾਂ ਆਹ ਚੀਜ਼ ਚਾਹੀਦੀ ਹੁੰਦੀ ਆ। ਇਹਦੇ ਨਾਲ ਠੀਕ ਹੁੰਦਾ ਬਲ ਬੰਦਾ ਜਲਦੀ। ਅਤੇ ਇਹਦੇ ਵਾਸਤੇ ਦੇਖੋ, ਇੱਕ ਗਲਾਸ ਦੁੱਧ ਨੂੰ ਆਪਾਂ ਪਤੀਲੇ ਦੇ ਵਿੱਚ ਪਾ ਕੇ ਤੱਤਾ ਕਰਨਾ ਹੁੰਦਾ, ਠੀਕ ਆ। ਅਤੇ ਇਹਦੇ ਨਾਲ ਹੋਰ ਵੀ ਬਹੁਤ ਚੀਜ਼ਾਂ ਠੀਕ ਹੁੰਦੀਆਂ ਆਪਣੀਆਂ, ਜਿਵੇਂ ਕਿ ਮਾਸਪੇਸ਼ੀਆਂ ਦਾ ਦਰਦ ਹੈ, ਜਿਹੜੇ ਆਪਣੇ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜਿਹੜੀ ਵੱਧਦੀ ਆ ਆਪਣੇ ਸਰੀਰ ਦੀ। ਇਹਦੇ ਨਾਲ ਆਪਣਾ ਜਿਹੜਾ ਪਾਚਨ ਤੰਤਰ ਠੀਕ ਹੁੰਦਾ ਗਾ। ਆਪਣੀ ਜਿਹੜੀ ਇਹਦੇ ਵਿੱਚ ਇਹ ਇੱਕ ਐਂਟੀਬਾਇਓਟਿਕ ਆ, ਕਹਿੰਦੇ ਜਿਹੜੀ ਆਪਣੇ ਜ਼ਖਮ ਭਰਦੇ ਆ ਉਹਦੇ ਲਈ ਵੀ ਇਹ ਸਹਾਇਕ ਹੁੰਦੀ ਹੈ, ਐਂਟੀਬਾਇਓਟਿਕ ਆ ਇਹ ਇਹ ਚੀਜ਼ ਜਿਹੜੀ ਹੈਗੀ ਆ। ਅਤੇ ਬਹੁਤ ਵਧੀਆ ਚੀਜ਼ ਆ। ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਬੰਦੇ ਨੇ ਡਾਕਟਰਾਂ ਕੋਲੇ ਪੈਸੇ ਲਾ ਲਾ ਛਿੱਲ ਪਟਾਈ ਜਾਂਦੇ ਆ ਆਪਦੀ, ਅਤੇ ਉਹ ਆਹ ਚੀਜ਼ਾਂ ਪੀ ਪੀ ਕੇ ਘਰੇ ਠੀਕ ਹੋ ਜਾਣ। ਇਹ ਦੇਸੀ ਨੁਸਖੇ ਪੁਰਾਣੇ ਬਜ਼ੁਰਗਾਂ ਦੇ ਆ, ਐਵੇਂ ਨਹੀਂ ਬਜ਼ੁਰਗਾਂ ਦੀ ਉਮਰ ਸੌ ਸੌ ਸਾਲ ਹੋ ਜਾਂਦੀ ਸੀ। ਉਹ ਅੰਗਰੇਜ਼ੀ ਦਵਾਈਆਂ ਦੀ ਜਗ੍ਹਾ 'ਤੇ ਇਹੋ ਜਿਹੀਆਂ ਚੀਜ਼ਾਂ ਘਰੇ ਬਣਾ ਕੇ ਪੀ ਲੈਂਦੇ ਸੀਗੇ। ਆਹ ਦੇਖੋ, ਇਹਦੇ ਵਿੱਚ ਨਾ ਜਦੋਂ ਆਪਾਂ ਨੂੰ ਐਂ ਲੱਗੇ ਵੀ ਦੁੱਧ ਉਬਾਲਾ ਆਉਣ ਲੱਗ ਪਿਆ, ਅਤੇ ਇਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਆਪਾਂ ਹਲਦੀ ਦਾ ਪਾਉਣਾ। ਹਲਦੀ ਜਿਹੜੀ ਆਪਣੇ ਸਬਜ਼ੀ 'ਚ ਪਾਉਂਦੇ ਆਪਾਂ, ਘਰੇ ਆਮ ਹੀ ਪਈ ਹੁੰਦੀ ਆ, ਹੈ ਨਾ। ਅਤੇ ਇਹਨੂੰ ਆਪਾਂ ਗੈਸ ਘੱਟ ਕਰ ਲਿਆ ਹੁਣ ਵੀ ਇਹ ਘੱਟ ਗੈਸ 'ਤੇ ਆਪਾਂ ਇਹਨੂੰ ਥੋੜ੍ਹਾ ਚਿਰ ਪਕਾਵਾਂਗੇ, ਕਿਉਂਕਿ ਕੱਚੀ ਹਲਦੀ ਨਹੀਂ ਆਪਾਂ ਖਾਣੀ ਹੁੰਦੀ। ਇਹਨੂੰ ਆਪਾਂ ਥੋੜ੍ਹਾ ਜਿਹਾ ਪਕਾਵਾਂਗੇ ਇੱਕ ਇੱਕ ਮਿੰਟ, ਜਦੋਂ ਪੂਰਾ ਇਹਨੂੰ ਆਪਾਂ ਘੱਟ ਗੈਸ 'ਤੇ ਕਰਕੇ ਚਲਾਉਣਾ, ਠੀਕ ਆ। ਅਤੇ ਬਾਅਦ ਦੇ ਵਿੱਚ ਦੇਸੀ ਘਿਓ ਦਾ ਇੱਕ ਚਮਚਾ ਪਾ ਕੇ ਅਤੇ ਆਪਾਂ ਇਹਨੂੰ ਰੋਟੀ ਤੋਂ ਬਾਅਦ ਪੈਣ ਲੱਗੇ, ਰੋਟੀ ਤੋਂ ਬਾਅਦ ਪੈਣ ਲੱਗੇ ਇਹਨੂੰ ਆਪਾਂ ਇੱਕ ਗਲਾਸ ਪੀਣਾ ਗਾ, ਠੀਕ ਆ, ਕੋਸਾ ਜਿਹਾ। ਅਤੇ ਇਹਦੇ ਨਾਲ ਕੀ ਹੋਊਗਾ ਵੀ ਜਿਹੜੀ ਤੁਹਾਡੀ ਰਾਤ ਦੀ ਨੀਂਦ ਆ ਉਹ ਵੀ ਪੂਰੀ ਗੂੜ੍ਹੀ ਆਊਗੀ ਤੁਹਾਨੂੰ, ਅਤੇ ਨਾਲੇ ਤੁਹਾਡੇ ਜਿਹੜੇ ਦਰਦ ਘੱਟ ਜਾਣਗੇ, ਨਾਲੇ ਤੁਹਾਡੀਆਂ ਹੱਡੀਆਂ ਜੁੜਨਗੀਆਂ, ਜਿਵੇਂ ਆਪਾਂ ਸ਼ੁਰੂ 'ਚ ਗੱਲਬਾਤ ਕੀਤੀ ਸੀ। ਅਤੇ ਜਿਹੜੇ ਮ ਮਸਲ ਦੁਖਦੇ ਰਹਿੰਦੇ ਉਹ ਵੀ ਠੀਕ ਹੋਣਗੇ, ਅਤੇ ਨੀਂਦ ਐਂ ਆਊਗੀ ਜਿਵੇਂ ਤੁਸੀਂ ਘੋੜੀ ਵੇਚ ਕੇ ਸੁੱਤੇ ਹੁੰਦੇ ਹੋ। ਅਤੇ ਇਹ ਬਹੁਤ ਗੁਣਕਾਰੀ ਨੁਸਖਾ, ਸਾਰਿਆਂ ਨਾਲ ਸ਼ੇਅਰ ਕਰੋ, ਅਤੇ ਜਿਹਨੂੰ ਤੁਸੀਂ ਇਹ ਦੱਸਤਾ ਨਾ, ਤਾਂ ਅਗਲਾ ਤੁਹਾਡੇ ਗੁਣ ਹੀ ਗਾਊਗਾ ਵੀ ਵਾਹ ਬਈ ਤੂੰ ਬਹੁਤ ਕੰਮ ਦੀ ਚੀਜ਼ ਦੱਸੀ ਆ। ਇਹਦੇ ਵਿੱਚ ਇਹ ਤਿੰਨ ਚੀਜ਼ਾਂ ਦੀ ਲੋੜ ਹੁੰਦੀ ਆ, ਦੁੱਧ, ਹਲਦੀ ਅਤੇ ਦੇਸੀ ਘਿਓ। ਤਿੰਨ ਚੀਜ਼ਾਂ ਦਾ ਮਿਸ਼ਰਣ ਆ ਅਤੇ ਇਹਨੂੰ ਰੈਗੂਲਰ ਵਰਤ ਲਓ। ਵੱਧ ਤੋਂ ਵੱਧ ਸੱਤ ਦਿਨ ਤੋਂ ਲੈ ਕੇ ਦਸ ਦਿਨਾਂ ਦੇ ਵਿੱਚ ਵਿੱਚ ਇਹ ਤੁਹਾਡੀ ਹੱਡੀ ਜੋੜ ਦੂਗਾ। ਐਡੀ ਤਗੜੀ ਚੀਜ਼ ਆ ਇਹ। ਮਸਲ ਪੇਨ ਵਾਸਤੇ, ਜੋੜਾਂ ਦੇ ਦਰਦ ਵਾਸਤੇ ਇਹ ਬਹੁਤ ਗੁਣਕਾਰੀ ਨੁਸਖਾ। ਅਤੇ ਕਬੱਡੀ ਵਾਲੇ ਮੁੰਡੇ ਇਹਨੂੰ ਬਹੁਤ ਪੀਂਦੇ ਆ ਬਈ, ਪੁੱਛ ਲਿਓ ਉਹਨਾਂ ਨੂੰ ਵੀ ਜਦੋਂ ਮਾੜਾ ਮੋਟਾ ਖੇਡਦੇ ਉੱਨੀ ਇੱਕੀ ਹੋ ਜਾਂਦੀ ਹੈ ਨਾ, ਅਤੇ ਆਹ ਚੀਜ਼ ਪੀਂਦੇ ਹੁੰਦੇ ਆ ਉਹ। ਜਿਹਨੂੰ ਨਹੀਂ ਯਕੀਨ ਆਉਂਦਾ ਤਾਂ ਪੁੱਛ ਲਓ ਉਹਨਾਂ ਨੂੰ। ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਨਾ ਕਿਸੇ ਦਾ ਭਲਾ ਹੋ ਜੇ, ਹੈ ਨਾ। ਵੀ ਸਾਡੇ ਪੇਜ ਦੇ ਉੱਤੇ ਅਸੀਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਜਿਹੜੀ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾਵੇ, ਕਿਉਂਕਿ ਅਸੀਂ ਸਮਝਦੇ ਹਾਂ ਵੀ ਅਸੀਂ ਆਪਦੀ ਜ਼ਿੰਮੇਵਾਰੀ ਸਮਝਦੇ ਹਾਂ ਵੀ ਸਾਡੇ ਪੇਜ ਤੋਂ ਦੇਖ ਕੇ ਕਿਸੇ ਦਾ ਨੁਕਸਾਨ ਹੋ ਜੇ, ਅਸੀਂ ਇਹ ਕਦੇ ਨਹੀਂ ਚਾਹਿਆ। ਅਤੇ ਜੋ ਵੀ ਅਸੀਂ ਚੀਜ਼ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ, ਸਾਡੇ ਪੇਜ ਤੋਂ ਜੋ ਚੱਲੂਗਾ ਜਾਂ ਅੱਜ ਤੱਕ ਚੱਲਿਆ, ਅਤੇ ਉਹਦੇ ਨਾਲ ਤੁਹਾਡਾ ਕੋਈ ਨਾ ਕੋਈ ਫਾਇਦਾ ਹੀ ਹੋਊਗਾ, ਕੋਈ ਨੁਕਸਾਨ ਨਹੀਂ ਹੋ ਸਕਦਾ। ਇੰਨਾ ਕੁ ਸਾਨੂੰ ਸਾਡੇ ਪੇਜ 'ਤੇ ਵੀ ਹੈ ਅਤੇ ਆਪਦੇ ਆਪ 'ਤੇ ਵੀ ਭਰੋਸਾ, ਕਿਉਂਕਿ ਅਸੀਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ। ਦੂਜੇ ਪੇਜਾਂ ਵਾਲਿਆਂ ਵਾਂਗੂ ਨਾ ਅਸੀਂ ਇਕੱਲੇ ਵਿਊ ਦੇ ਭੁੱਖੇ ਨਹੀਂ ਹੈਗੇ। ਧੰਨਵਾਦ ਦੋਸਤੋ।